ਵੱਡੇ ਇੰਤਜ਼ਾਰ ਤੋਂ ਬਾਅਦ ਕਾਂਗਰਸ ਪਾਰਟੀ ਨੇ ਵੀ ਆਪਦੇ ਸੀਐਮ ਦੇ ਚਿਹਰੇ ਦੀ ਘੋਸ਼ਣਾ ਕਰ ਦਿੱਤੀ ਗਈ ਹੈ। ਹੁਣ ਇਸ ਵੇਲੇ ਤਿੰਨੋਂ ਵੱਡੀ ਪਾਰਟੀਆਂ ਨੇ ਆਪਣੇ ਸੀਐਮ ਦੇ ਚਿਹਰੇ ਐਲਾਨ ਕਰ ਦਿੱਤੇ ਨੇ ਤੇ ਪਹਿਲੀ ਵਾਰੀ ਹੋਵੇਗਾ ਕਿ ਸਾਰੀਆਂ ਪਾਰਟੀਆਂ ਦੇ ਸੀਐਮ ਦੇ ਚਿਹਰਿਆਂ ਦੇ ਨਾਮ ਸਪਸ਼ਟ ਨੇ, ਜਿਨ੍ਹਾਂ ਦੇ ਨਾਂ ਤੇ ਇਲੈਕਸ਼ਨ ਲੜੀ ਜਾਵੇਗੀ। ਕਾਂਗਰਸ ਦੇ ਵਿੱਚ ਦੁਚਿੱਤੀ ਚੱਲ ਰਹੀ ਸੀ, Sidhu ਜਾਂ channi. ਆਖਰਕਾਰ channi ਨੇ ਬਾਜੀ ਜਿੱਤ ਲਈ ਤੇ channi ਨੂੰ ਮੁੱਖ ਮੰਤਰੀ ਦਾ ਚਿਹਰਾ ਡਿਕਲੇਅਰ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਕਾਂਗਰਸ ਨੇ ਦਲਿਤ ਸਮਾਜ ਦੀ ਇੱਕ ਵੱਡੇ ਹਿੱਸੇ ਦੀ ਵੋਟ ਤੇ ਆਪਣਾ ਜੋ ਹੈ ਕਬਜ਼ਾ ਜਮਾ ਲਿਆ ਔਰ ਲੱਗਦਾ ਹੈ ਕਿ ਉਹਨਾਂ ਨੂੰ ਇਸ ਦਾ ਖਾਸ ਫਾਇਦਾ ਹੋਏਗਾ, ਕਿਉਂਕਿ ਪਹਿਲਾਂ ਤੋਂ ਹੀ ਉਹ ਇਸ ਕਾਰਡ ਨੂੰ ਖੇਡ ਰਹੇ ਨੇ। ਔਰ ਦੂਜਾ, ਇਸ ਖੇਡ ਦੇ ਨਾਲ ਉਹਨਾਂ ਨੇ ਦਲਿਤ ਨੂੰ ਮੁੱਖ ਮੰਤਰੀ ਬਣਾ ਕੇ ਜੋ ਆਮ ਆਦਮੀ ਪਾਰਟੀ ਦਾ ਕਾਰਡ ਸੀ ਕਿ ਅਸੀਂ ਡਿਪਟੀ ਸੀਐਮ ਦਲਿਤ ਬਣਾਵਾਂਗੇ, ਉਸ ਨੂੰ ਵੀ ਖਤਮ ਕਰ ਦਿੱਤਾ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਕੁਝ ਜੱਦੋ-ਜਹਿਦ ਤੋਂ ਬਾਅਦ ਕੁਝ VOTING ਦਾ ਡਰਾਮਾ ਜਿਹਾ ਕਰਕੇ Bhagwant Mann ਨੂੰ ਸੀਐਮ ਦਾ ਚਿਹਰਾ ਐਲਾਨ ਦਿੱਤਾ। ਹਾਲਾਂਕਿ ਹੋਰ ਕੋਈ ਚਿਹਰਾ ਬਚਿਆ ਵੀ ਨਹੀਂ ਸੀ ਆਮ ਆਦਮੀ ਪਾਰਟੀ ਕੋਲੇ ਜਿਸ ਨੂੰ ਉਹ ਸੀਐਮ ਪ੍ਰੋਜੈਕਟ ਕਰ ਸਕਦੇ ਸੀ, ਪਰ ਫਿਰ ਵੀ ਇੱਕ ਜ਼ਰੂਰੀ ਜਿਹੀ ਕਾਰਵਾਈ ਕਰਕੇ ਅਖੀਰ ਜੋ ਕੁਝ ਉਹਨਾਂ ਦੇ ਵਰਕਰ ਵੀ ਚਾਹੁੰਦੇ ਸੀ ਤੇ ਇੱਕੋ ਇੱਕ ਬਚੇ ਚਿਹਰੇ ਨੂੰ ਸੀਐਮ ਚਿਹਰਾ ਐਲਾਨ ਕਰ ਦਿੱਤਾ ਗਿਆ। ਤੀਸਰੇ ਨੰਬਰ ਤੇ ਪਾਰਟੀ ਹੈ ਅਕਾਲੀ ਦਲ। ਉੱਥੇ ਹਮੇਸ਼ਾ ਲਈ ਜਦੋਂ ਤੱਕ ਉਹ ਲੜਨਗੇ ਪ੍ਰਕਾਸ਼ ਸਿੰਘ badal ਮੁੱਖ ਮੰਤਰੀ ਹੋਣਗੇ, ਜਦੋਂ ਤੱਕ ਉਹ ਜਿਉਂਦੇ ਨੇ, ਤੇ ਉਸ ਤੋਂ ਬਾਅਦ ਸੁਖਬੀਰ ਸਿੰਘ badal ਚੀਫ ਮਿਨਿਸਟਰ ਹੋਣਗੇ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕੁਝ ਸੀਐਮ ਕੌਣ ਹੋਏਗਾ, ਕਿਸ ਕਾਸਟ ਤੋਂ ਹੋਏਗਾ, ਪਾਰਟੀਆਂ ਇਸ ਤੇ ਪੱਤਾ ਖੇਡਦੀਆਂ ਨੇ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਪਹਿਲਾਂ ਡਿਪਟੀ ਸੀਐਮ ਬਣਾਉਣ ਦਾ ਪੱਤਾ ਖੇਡਿਆ ਤੇ ਕਾਂਗਰਸ ਨੇ ਉਸ ਨੂੰ ਨਲੀਫਾਈ ਕਰ ਦਿੱਤਾ ਦਲਿਤ ਸੀਐਮ ਬਣਾ ਕੇ। ਹੁਣ ਇੱਕ ਹੋਰ ਪੱਤਾ ਜੋ ਆਮ ਆਦਮੀ ਪਾਰਟੀ ਵੱਲੋਂ ਖੇਲਿਆ ਗਿਆ ਉਹ ਹੈ ਕਿ ਹਿੰਦੂ ਨੂੰ ਸੀਐਮ ਕਿਉਂ ਨਹੀਂ ਬਣਾਇਆ ਜਾ ਸਕਦਾ। ਜਾਖੜ ਦਾ ਐਗਜ਼ਾਮਪਲ ਲਿਆ ਗਿਆ, ਉਹ ਉਹਨਾਂ ਦਾ ਪਾਰਟੀ ਦਾ ਇੰਟਰਨਲ ਮੈਟਰ ਹੈ, ਪਰ ਉਸ ਦਾ ਐਗਜ਼ਾਮਪਲ ਜੋ ਆਮ ਆਦਮੀ ਪਾਰਟੀ ਨੇ ਦਿੱਤਾ ਉਹ ਇਹ ਕਿ ਹਿੰਦੂ ਹੋਣ ਦੇ ਕਾਰਨ ਉਸ ਨੂੰ ਸੀਐਮ ਨਹੀਂ ਬਣਾਇਆ ਗਿਆ। ਤੇ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਪਚੱਤਰ ਸਾਲ ਵਿੱਚ ਪੰਜਾਬ 'ਚ ਸੋਲਾਂ ਸੀਐਮ ਬਣੇ ਨੇ ਤੇ ਜਿਨ੍ਹਾਂ ਵਿੱਚੋਂ ਤਿੰਨ ਹਿੰਦੂ ਸੀ। ਤੇ ਇਹਨਾਂ ਦੀ ਜਾਣਕਾਰੀ ਲਈ ਨਾਮ ਵੀ ਦੱਸ ਦਈਏ, ਗੋਪੀ ਚੰਦ ਭਾਰਗਵ, ਭੀਮ ਸਿੰਘ ਸੱਚਰ ਤੇ ਰਾਮ ਕਿਸ਼ਨ, ਇਹ ਤਿੰਨ ਹਿੰਦੂ ਸੀਐਮ ਸੀ। ਤੇਰਾਂ ਸਿੱਖ ਸੀਐਮ ਹੋਏ ਨੇ ਤੇ ਸਭ ਤੋਂ ਇੱਕ ਦਲਿਤ ਸੀਐਮ ਵੀ ਹੋਇਆ, ਇੱਕ ਮਹਿਲਾ ਸੀਐਮ ਵੀ ਹੋਏ ਨੇ ਤੇ ਵੈਰਾਈਟੀ ਦੇ ਲੋਕ ਸੀਐਮ ਇੱਥੇ ਬਣ ਚੁੱਕੇ ਨੇ। ਬਾਕੀ ਕਥਨੀ ਤੇ ਕਰਨੀ ਵਿੱਚ ਫਰਕ ਨਹੀਂ ਹੋਣਾ ਚਾਹੀਦਾ। ਜੋ ਆਮ ਆਦਮੀ ਪਾਰਟੀ ਅੱਜ ਇੱਥੇ ਇਲਜ਼ਾਮ ਲਾਉਂਦੀ ਹੈ ਕਿ ਉਸਨੇ ਦਿੱਲੀ ਵਿੱਚ ਕਿਸੇ ਸਿੱਖ ਨੂੰ ਮੰਤਰੀ ਬਣਾਇਆ ਹੈ ਜਾਂ ਉੱਥੇ ਡਿਪਟੀ ਸੀਐਮ ਬਣਾਇਆ ਹੈ, ਕਿਉਂਕਿ ਉੱਥੇ ਤਾਂ ਉਹਨਾਂ ਦੇ ਦੋਸਤ ਮਨੀਸ਼ ਸਿਸੋਦੀਆ ਸਦਾ ਲਈ ਡਿਪਟੀ ਸੀਐਮ ਨੇ ਤੇ ਉੱਥੇ ਇਹ ਦਲਿਤ ਡਿਪਟੀ ਸੀਐਮ ਦੀ ਗੱਲ ਕਿਉਂ ਨਹੀਂ ਕਰਦੇ। ਦੂਜੀ ਗੱਲ, kejriwal ਨੇ ਪਿਛਲੇ ਟੈਨਰ ਵਿੱਚ ਤਿੰਨ ਲੀਡਰ ਆਫ ਆਪੋਜੀਸ਼ਨ ਬਣਾਏ, ਜਿਨ੍ਹਾਂ ਚੋਂ ਇੱਕ ਵੀ ਹਿੰਦੂ ਨਹੀਂ ਸੀ, ਤੇ ਇਹ ਕਾਰਡ ਉਦੋਂ ਕਿਉਂ ਨਹੀਂ ਚੱਲਿਆ? ਇਹ ਉਹਨਾਂ ਨੇ ਆਪਦੇ ਕਿਉਂ ਨਹੀਂ ਲਾਗੂ ਕੀਤਾ? ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸਾਡੀ ਸੁਸਾਇਟੀ ਨੂੰ ਵੰਡਣ ਵਾਲਾ ਕੰਮ ਹੈ ਤੇ ਲੋਕਾਂ ਨੂੰ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਪੰਜਾਬ ਇੱਕ ਭਾਈਚਾਰੇ ਵਾਲਾ ਜੋ ਸਟੇਟ ਹੈ, ਇੱਥੇ ਰਲ ਮਿਲ ਕੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਰਹਿੰਦੇ ਨੇ ਤੇ ਇੱਥੇ ਕੌਣ ਕੀ ਬਣੇਗਾ ਦਾ ਪੱਤਾ ਨਹੀਂ ਖੇਡਣਾ ਚਾਹੀਦਾ ਕਿਸੇ ਵੀ ਪਾਰਟੀ ਨੂੰ, ਕਿਉਂਕਿ ਸੀਐਮ ਕਦੇ ਲੋਕਾਂ ਨੂੰ ਪੁੱਛ ਕੇ ਤਾਂ ਬਣਦਾ ਹੀ ਨਹੀਂ, ਇਹ ਪਾਰਟੀ ਬਣਾਉਂਦੀ ਹੈ। ਜੇ ਪਾਰਟੀਆਂ ਚਾਹਣ ਤਾਂ ਕਿਸੇ ਨੂੰ ਵੀ ਬਣਾ ਸਕਦੀਆਂ ਨੇ ਔਰ ਬਣਾਉਂਦੀਆਂ ਰਹੀਆਂ ਨੇ ਤੇ ਹੁਣ ਵੀ ਬਣਾ ਰਹੀਆਂ ਨੇ, ਅੱਗੇ ਵੀ ਬਣਾਉਂਦੇ ਰਹੀਆਂ। ਇਸ ਕਰਕੇ ਲੋਕਾਂ ਨੂੰ ਅਪੀਲ ਹੈ ਸਾਡੇ ਵੱਲੋਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਇਸ ਜੋ ਹਿੰਦੂ, ਸਿੱਖ, ਮੁਸਲਿਮ ਜੀ ਜੋ ਡਿਵਾਈਡ ਕ੍ਰੀਏਟ ਕਰਨ ਦੀ ਵੋਟਾਂ ਵੇਲੇ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ 'ਚ ਨਾ ਪਾਓ। ਆਪਣਾ ਜੋ ਭਾਈਚਾਰਾ ਬਣਾ ਕੇ ਰੱਖੋ ਤੇ ਵੋਟ ਚਾਹੇ ਜਿਸ ਨੂੰ ਪਾਓ, ਆਪਦੀ ਮਰਜ਼ੀ ਨਾਲ ਪਾਓ, ਬਿਨਾਂ ਕਿਸੇ ਪ੍ਰੈਸ਼ਰ ਤੋਂ ਪਾਇਓ। ਦੇਖਦੇ ਰਹੋ ਸਾਡਾ ਚੈਨਲ ਡਿਸਕਵਰ ਪਲੱਸ, ਦਿਖਾਉਂਦਾ ਸੱਚ, ਬੋਲਦਾ ਸੱਚ, ਡਿਸਕਵਰ ਪਲੱਸ। ਜੈ ਹਿੰਦ।